ਪਬਲਿਕ ਨੂੰ ਨਕਾਰਦੇ ਹੋਏ ਤੁਸੀਂ ਪਾਰਟੀ ਨੂੰ ਛੱਡ ਕੇ ਚਲੇ ਜਾਓ, ਸਰਕਾਰ ਨੂੰ ਛੱਡ ਕੇ ਚਲੇ ਜਾਓ ਔਰ ਦੂਜੇ ਪਾਸੇ ਜਾ ਕੇ ਕਹੋਗੇ ਕਿ ਮੈਂ ਲੋਕਾਂ ਦੀ ਸੇਵਾ ਲਈ ਹਾਜ਼ਰ ਹਾਂ, ਮੈਂ ਲੋਕਾਂ ਦੇ ਕੰਮ ਕਰਾਉਂਗਾ। ਮੈਂ ਇੱਕ ਗੱਲ ਕਹੂੰਗੀ ਕਿ ਜੇ ਤੁਸੀਂ ਸਰਕਾਰ 'ਚ ਰਹਿ ਕੇ ਕੰਮ ਨਹੀਂ ਕਰਾ ਸਕਦੇ ਤਾਂ ਫਿਰ ਤੁਸੀਂ ਕਿਵੇਂ ਕੰਮ ਕਰਾ ਸਕਦੇ ਹੋ?
ਕਹਿੰਦੇ ਕਿ ਮੇਰੀ ਤਾਂ ਸੁਣਵਾਈ ਹੀ ਨਹੀਂ ਹੁੰਦੀ ਸੀ, ਕਹਿੰਦੇ ਦੋ ਸਾਲ ਮੇਰੀ ਕੋਈ ਗੱਲ ਨਹੀਂ ਸੁਣੀ ਗਈ, ਤਾਂ ਕਰਕੇ ਹਲਕਾ ਲਵਾਰਸ ਹੋ ਗਿਆ।
ਤੇ ਇਹਦਾ ਮਤਲਬ ਇਹ ਥੋੜਾ ਵੀ ਜਿਹੜੇ ਲੋਕਾਂ ਨੇ ਤੁਹਾਨੂੰ ਜਿਤਾਇਆ, ਵੋਟਾਂ ਪਾਈਆਂ, ਤੁਸੀਂ ਉਹਨਾਂ ਵਿਚਾਲੇ ਛੱਡ ਕੇ ਭੱਜੋ। ਸੋ ਇਹ ਤਾਂ ਕਿਤੇ ਮੰਨਿਆ ਨਹੀਂ ਜਾ ਸਕਦਾ ਨਾ, ਇਹ ਚੀਜ਼ਾਂ ਤਾਂ ਕਰਨੀਆਂ ਗਲਤ ਨੇ। ਪੰਜਾਬ ਦੀਆਂ ਜਿਮਨੀਆਂ ਚੋਣਾਂ ਜਿੰਨੀਆਂ ਵੀ ਹੋਈਆਂ ਨੇ, ਉਹਨਾਂ ਤੇ ਇੱਕ ਰੁਝਾਨ ਰਿਹਾ ਵੀ ਜਿੱਥੇ ਲੱਗਿਆ ਦੱਬ ਕੇ ਸਰਕਾਰ ਨੇ ਮਤਲਬ ਬਾਈ ਇਲੈਕਸ਼ਨਾਂ ਖੋਹੀਆਂ ਨੇ, ਲੁੱਟੀਆਂ ਨੇ।
ਜੀ
ਪਰ ਮੈਨੂੰ ਇਸ ਗੱਲ ਦਾ ਫਖਰ ਮਹਿਸੂਸ ਹੁੰਦਾ, ਮਾਣ ਮਹਿਸੂਸ ਹੁੰਦਾ ਕਿ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਸਰਕਾਰ ਆ ਜਿਹੜੀ ਫੇਅਰ ਐਂਡ ਫਾਈਨ ਫੈਸਲੇ ਕਰਦੀ ਆ।
ਜੀ। ਇਲਾਕੇ ਦੇ ਵਿੱਚ ਪਾਣੀ ਦੀ ਵੀ ਸਮੱਸਿਆ ਹੈ, ਸੀਵਰੇਜ ਦੀ ਵੀ ਸਮੱਸਿਆ ਹੈ, ਡਰੱਗ ਦੀ ਵੀ ਸਮੱਸਿਆ ਵੀ ਲੋਕ ਕੁਝ ਕਹਿ ਰਹੇ ਨੇ।
ਸੋ ਸੀਵਰੇਜ ਦੀ ਸਮੱਸਿਆ ਕੋਈ ਇਹ ਤਾਂ ਹੈ ਨਹੀਂ ਕਿ ਸਰਕਾਰ ਬਣੀ ਤੇ ਸਾਡੀ ਸਰਕਾਰ ਨੇ ਸੀਵਰੇਜ ਦੀ ਸਮੱਸਿਆ ਦਿੱਤੀ। ਔਰ ਜਿਹਦੇ ਤੁਹਾਡੇ ਵਾਲੀ ਗੱਲ ਉਹੀ ਆ ਗਈ ਕਿ ਸੀਵਰੇਜ ਫਲਾਪ ਸ਼ੋ ਹੋ ਗਿਆ ਤੇ ਉੱਥੇ ਹੁਣ ਪੈਂਦੀਆਂ ਕਿਹਨੂੰ ਨੇ? ਜਿਹਦੀ ਸਰਕਾਰ। ਸੋ ਠੀਕ ਆ, ਲੋਕ ਆਪਣੀ ਜਗ੍ਹਾ ਠੀਕ ਨੇ। ਜੇ ਆਪਾਂ ਸਮੀਖਿਆ ਦੀ ਗੱਲ ਕਰਨ ਲੱਗ ਜਾਈਏ ਤਾਂ ਜਿਹੜੀ ਸਭ ਤੋਂ ਵੱਡਾ ਪੁਆਇੰਟ ਜਿਹੜਾ ਮੈਨੂੰ ਦਿਖਿਆ ਉਹੀ ਸੀਗਾ ਕਿ ਜਿੱਥੇ ਲੈਕ ਆਫ ਕੋਆਰਡੀਨੇਸ਼ਨ ਆ between bureaucracy and between government, between M L As, between ਜਿਹੜੇ ਸਾਡੇ ਅਹੁਦੇਦਾਰ ਆ ਉਹਨਾਂ ਦੇ ਵਿੱਚ। ਤੇ ਉਹ maybe that was out of ਕਿ ਜਿੱਥੇ ਸਾਡੇ ਸਾਰਿਆਂ ਦਾ ਕਹੂੰਗੀ ਕਿ ਸਾਡੇ ਐਮਐਲਏ ਸਾਹਿਬਾਨ ਕਈ ਸਾਥੀ ਨਵੇਂ ਨੇ ਜਿਨ੍ਹਾਂ ਦਾ ਉਹ ਐਕਸਪੀਰੀਅੰਸ ਮੈਟਰ ਕਰਦਾ। ਕਈ ਚੀਜ਼ਾਂ ਨੇ ਮਤਲਬ ਉੱਤੇ ਦੇਖਣ ਵਾਲੀਆਂ, ਉਹਨਾਂ ਨੂੰ ਬੈਲੈਂਸ ਕਿਵੇਂ ਕਰਨਾ ਹੈ। ਸੋ ਜੇ ਲੋਕਾਂ ਨੇ ਸੇਵਾ ਦਿੱਤੀ ਹੈ ਤਾਂ ਸੇਵਾ 'ਚ ਹਾਜ਼ਰ ਹਾਂ ਔਰ ਉਹਨਾਂ ਨੂੰ ਸੁਧਾਰ ਕੇ ਅਸੀਂ ਅੱਗੇ ਵੱਧ ਕੇ ਤੁਰਾਂਗੇ।
ਜਲੰਧਰ ਜਿਮਨੀ ਚੋਣ ਦਾ ਐਲਾਨ ਹੋ ਚੁੱਕਿਆ ਤਾਂ ਆਮ ਆਦਮੀ ਪਾਰਟੀ ਨੇ ਵੀ ਪੂਰੀ ਤਾਕਤ ਝੋਕ ਦਿੱਤੀ। ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਆਪਣੇ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਵੀ ਤੈਅ ਕੀਤੀਆਂ ਗਈਆਂ ਨੇ, ਉਹਨਾਂ ਨੂੰ ਵੀ ਕਈ ਇਲਾਕੇ ਵੰਡੇ ਗਏ ਨੇ। ਸਾਡੇ ਨਾਲ ਆਮ ਆਮ ਆਦਮੀ ਪਾਰਟੀ ਦੇ ਸੀਨੀਅਰ ਵਿਧਾਇਕਾ ਪ੍ਰੋਫੈਸਰ ਬਲਜਿੰਦਰ ਕੌਰ ਮੌਜੂਦ ਨੇ। ਮੈਮ, ਬਹੁਤ ਬਹੁਤ ਸਵਾਗਤ ਹੈ Rozana Spokesman.
Thank you ਜੀ, thank you, thank you sir.
ma'am, ਕਿਸ ਤਰ੍ਹਾਂ ਦੇਖਦੇ ਹੋ ਜਿਮਨੀ ਚੋਣ ਦਾ ਐਲਾਨ ਹੋ ਰਿਹਾ, ਕਿਹੜੀ ਆਧਾਰ ਤੇ ਹੁਣ ਦੁਬਾਰਾ ਤੋਂ ਵੋਟਾਂ ਮੰਗਣ ਜਾ ਰਹੇ ਹੋ?
ਬੇਸਿਕਲੀ ਬਾਈ ਇਲੈਕਸ਼ਨ Jalandhar ਜਿਹੜੀ ਇਸ ਵੇਲੇ ਹੈਗੀ, ਇਹਦਾ ਐਲਾਨ ਹੋ ਚੁੱਕਿਆ ਆ ਤੇ ਅੱਜ ਸਾਡੀਆਂ ਬੇਸਿਕ ਮੀਟਿੰਗਸ ਜਿਹੜੀਆਂ ਇੱਕ ਕਹਿ ਲਓ ਕਿ ਸਾਰੇ ਜਿਹਦੀਆਂ ਜਿਹਦੀਆਂ ਡਿਊਟੀਆਂ ਲੱਗੀਆਂ ਨੇ, ਜ਼ਿੰਮੇਵਾਰੀਆਂ ਲੱਗੀਆਂ ਨੇ, ਵਾਰਡ ਇੰਚਾਰਜਸ ਹੋ ਗਏ, ਫਿਰ ਅੱਗੇ ਬੂਥ ਇੰਚਾਰਜਸ ਹੋ ਗਏ, ਉਹਨਾਂ ਦੀਆਂ ਜਿਹੜੀਆਂ ਕਮੇਟੀਆਂ ਬਣੀਆਂ ਨੇ, ਉਹਨਾਂ ਸਾਰੀਆਂ ਟੀਮਾਂ ਦੇ ਨਾਲ ਅੱਜ ਜਿਹੜੀ ਮੀਟਿੰਗ ਰੱਖੀ ਗਈ ਸੀਗੀ।
ਜੀ ਜੀ ਜੀ।
ਔਰ ਜਿੱਥੇ ਮੈਂ ਇਹ ਕਹੂੰਗੀ ਕਿ ਦੇਖੋ, ਆਲਵੇਜ਼ ਇੱਕ ਡਿਫਰੈਂਸ ਹੁੰਦਾ ਕਿ ਜਿੱਥੇ ਲੋਕ ਸਭਾ ਇਲੈਕਸ਼ਨ ਹੁੰਦੀ ਆ ਤਾਂ ਲੋਕਾਂ ਦਾ ਰੁਝਾਨ, ਲੋਕਾਂ ਦਾ ਝੁਕਾਅ, ਪਬਲਿਕ ਦਾ ਜਿਹੜਾ ਡਿਫਰੈਂਟ ਹੁੰਦਾ, ਤੇ ਜਦੋਂ ਕੋਈ ਵਿਧਾਨ ਸਭਾ ਇਲੈਕਸ਼ਨ ਆਉਂਦੀ ਆ ਤਾਂ ਮਤਲਬ ਇੱਕ ਆਫ ਕੋਰਸ ਗੱਲ ਹੁੰਦੀ ਹੈ ਕਿ ਉੱਥੇ ਉਹਨਾਂ ਦਾ ਝੁਕਾਅ ਜਿਹੜਾ ਬੜਾ ਅਲੱਗ ਹੁੰਦਾ ਗਾ।
ਜੀ ਜੀ
ਤੇ ਬਾਕੀ ਜੇ ਆਪਾਂ ਪੰਜਾਬ ਦੇ ਸਿਨੈਰੀਓ ਦੀ ਗੱਲ ਕਰੀਏ ਤਾਂ ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤੇ ਮੈਂ ਬਹੁਤ ਸ਼ੋਰ ਹਾਂ ਜਿਵੇਂ ਅੱਜ ਮੀਟਿੰਗਸ ਹੋਈਆਂ ਨੇ, ਸਾਰਾ ਮਾਹੌਲ ਜਿਹੜਾ ਉਹ ਸਰਕਾਰ ਤਰਫਾ ਜਿਹੜਾ ਇਸ ਵੇਲੇ ਲੋਕ ਜਿਹੜੇ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਹੋਏ ਬਿਲਕੁਲ ਕਲੀਅਰ ਦਿਖ ਰਹੇ ਨੇ।
ਨਾਅਰਾ ਦਿੱਤਾ ਗਿਆ ਆਪ ਦੀ ਸਰਕਾਰ ਆਪ ਦਾ ਐਮਐਲਏ, ਕਿ ਮੁੜ ਦੁਬਾਰੇ ਚੁਣਨਗੇ। ਇੱਕ ਵਾਰ ਦੋ ਹਜ਼ਾਰ ਬਾਈ ਦੇ ਵਿੱਚ ਚੁਣਿਆ ਸੀ, ਉਹ ਪਾਰਟੀ ਛੱਡ ਗਿਆ, ਵਿਧਾਇਕੀ ਤੋਂ ਅਸਤੀਫਾ ਦੇ ਗਿਆ।
ਦੇਖੋ, ਉਹਨਾਂ ਨੇ ਲੋਕਾਂ ਨੇ ਇੰਨਾ ਵੱਡਾ ਫਤਵਾ ਦਿੱਤਾ ਸੀਗਾ ਤੇ ਮਤਲਬ ਉਹ ਪਾਰਟੀ, ਸ਼ੀਤਲ ਜੀ ਪਾਰਟੀ ਛੱਡ ਗਏ ਹਨਾ। ਮੈਂ ਕਹੂੰਗੀ ਕਿ ਉਹਨਾਂ ਨੇ ਇਹ ਚੀਜ਼ਾਂ ਸਾਰੀਆਂ ਰੋਂਗ ਕੀਤੀਆਂ, ਕਿਉਂਕਿ ਪਬਲਿਕ ਨੂੰ ਨਕਾਰਦੇ ਹੋਏ ਤੁਸੀਂ ਪਾਰਟੀ ਨੂੰ ਛੱਡ ਕੇ ਚਲੇ ਜਾਓ, ਸਰਕਾਰ ਨੂੰ ਛੱਡ ਕੇ ਚਲੇ ਜਾਓ, ਔਰ ਦੂਜੇ ਪਾਸੇ ਜਾ ਕੇ ਕਹੋਗੇ ਕਿ ਮੈਂ ਲੋਕਾਂ ਦੀ ਸੇਵਾ ਲਈ ਹਾਜ਼ਰ ਹਾਂ, ਮੈਂ ਲੋਕਾਂ ਦੇ ਕੰਮ ਕਰਾਉਂਗਾ।
ਜੀ
ਮੈਂ ਇੱਕ ਗੱਲ ਕਹੂੰਗੀ ਕਿ ਜੇ ਤੁਸੀਂ ਸਰਕਾਰ 'ਚ ਰਹਿ ਕੇ ਕੰਮ ਨਹੀਂ ਕਰਾ ਸਕਦੇ ਤਾਂ ਫਿਰ ਤੁਸੀਂ ਕਿਵੇਂ ਕੰਮ ਕਰਾ ਸਕਦੇ ਹੋ? ਸੋ ਪਹਿਲੀ ਗੱਲ ਤਾਂ ਇਹ ਉਹਨਾਂ ਦੀ ਰੋਂਗ ਸੋਚਣੀ ਸੀਗੀ, ਰੋਂਗ ਪਰਸੈਪਸ਼ਨ ਸੀਗੀ, ਜਿਹੜੀ ਅਜ਼ਿਊਮ ਕਰਕੇ ਉਹ ਪਾਰਟੀ ਨੂੰ ਛੱਡ ਕੇ ਚਲੇ ਗਏ।
ਜੀ
ਤੇ ਔਰ ਤੁਸੀਂ ਦੇਖੋਗੇ ਕਿ ਇਸ ਇਲੈਕਸ਼ਨ ਦੇ ਵਿੱਚ ਲੋਕ ਉਸ ਚੀਜ਼ ਦਾ ਰਿਜ਼ਲਟ ਐਮਐਲਏ ਸਾਹਿਬ ਨੂੰ ਉਹਨਾਂ ਨੂੰ ਖੁਦ ਹੀ ਪਤਾ ਲੱਗ ਜਾਊਗਾ ਕਿ ਉਹਨਾਂ ਨੇ ਪਬਲਿਕ ਦੇ ਨਾਲ, ਲੋਕਾਂ ਦੇ ਨਾਲ ਗਲਤ ਕੀਤਾ ਆ।
ਉਹ ਕਹਿੰਦੇ ਕਿ ਮੇਰੀ ਤਾਂ ਸੁਣਵਾਈ ਹੀ ਨਹੀਂ ਹੁੰਦੀ ਸੀ, ਕਹਿੰਦੇ ਦੋ ਸਾਲ ਮੇਰੀ ਕੋਈ ਗੱਲ ਨਹੀਂ ਸੁਣੀ ਗਈ, ਤਾਂ ਕਰਕੇ ਹਲਕਾ ਲਵਾਰਸ ਹੋ ਗਿਆ, ਲੋਕਾਂ ਨੂੰ ਪਾਣੀ ਦੀ ਸਮੱਸਿਆ ਦੇ ਨਾਲ ਜੂਝਣਾ ਪਿਆ।
ਨਹੀਂ, ਉਹ ਉਹਨਾਂ ਉਹਨਾਂ ਚੀਜ਼ਾਂ ਨਾਲ ਦੇਖੋ, ਮੈਂ ਇੱਕ ਗੱਲ ਜ਼ਰੂਰ ਕਹੂੰਗੀ ਕਿ ਜਿਹੜੀ ਅਕਸਰ ਮੈਂ ਕਈ ਮੰਚ ਤੇ ਕਈ ਸਟੇਜ ਤੇ ਕਰਦੀ ਹੁੰਦੀ ਹਾਂ ਕਿ ਬਿਲਕੁਲ ਇਹ ਚੀਜ਼ ਹੈਗੀ ਆ ਕਿ ਕਿਤੇ ਨਾ ਕਿਤੇ ਭਾਵੇਂ ਅਸੀਂ ਬਿਊਰੋਕ੍ਰੇਸੀ ਦੀ ਗੱਲ ਕਰੀਏ, ਭਾਵੇਂ ਅਸੀਂ ਲਾਈਕ ਬਾਕੀ ਸਿਸਟਮ, ਬਾਕੀ ਤਾਣੇ ਬਾਣੇ ਦੀ ਗੱਲ ਕਰੀਏ, ਸਮੱਸਿਆਵਾਂ ਥਰੂ ਆਊਟ ਪੰਜਾਬ ਆਈਆਂ ਨੇ।
ਜੀ
ਉਹ ਇਸ ਕਰਕੇ ਆਈਆਂ ਨੇ ਕਿ ਪਾਰਟੀ ਨਵੀਂ ਸੀ, ਸਰਕਾਰ ਨਵੀਂ ਸੀ, ਠੀਕ ਹੈ। ਤੇ ਮੈਨੂੰ ਐ ਲੱਗਦਾ ਕਿ ਕਿਸੇ ਵੀ ਚੀਜ਼ ਨੂੰ ਨੱਥ ਪਾਉਣ ਦੇ ਲਈ ਉਹਦੀ ਮੈਨੇਜਮੈਂਟ ਜਿਹੜੀ ਹੈ that matters a lot. ਜਿੱਥੇ ਸਰਕਾਰ ਨੂੰ ਸਮਾਂ ਲੱਗਿਆ, ਟਾਈਮ ਲੱਗਿਆ, ਤੇ ਇਹਦਾ ਮਤਲਬ ਇਹ ਥੋੜਾ ਵੀ ਜਿਹੜੇ ਲੋਕਾਂ ਨੇ ਤੁਹਾਨੂੰ ਜਿਤਾਇਆ, ਵੋਟਾਂ ਪਾਈਆਂ, ਤੁਸੀਂ ਉਹਨਾਂ ਵਿਚਾਲੇ ਛੱਡ ਕੇ ਭੱਜੋ।
ਜੀ
ਸੋ ਇਹ ਤਾਂ ਕਿਤੇ ਮੰਨਿਆ ਨਹੀਂ ਜਾ ਸਕਦਾ ਨਾ, ਇਹ ਚੀਜ਼ਾਂ ਤਾਂ ਕਰਨੀਆਂ ਗਲਤ ਨੇ। ਜੇ ਹੁਣ ਅੱਜ ਜੇ ਅਸੀਂ ਸਿਸਟਮ ਦੇ ਵਿੱਚ ਲੱਗੇ ਹੋਏ ਆ, ਪੰਜਾਬ 'ਚ ਲੱਗੇ ਹੋਏ ਆ, ਠੀਕ ਆ, ਹਰਡਲਸ ਆ ਰਹੇ ਨੇ, ਸਰਕਾਰ ਨੂੰ ਆ ਰਹੇ ਨੇ, ਬੜੇ ਚੈਲੰਜਸ ਜਿਹੜੇ ਫੇਸ ਕਰਨੇ ਪੈ ਰਹੇ ਨੇ, ਪਰ ਛੱਡ ਕੇ ਜਾਣਾ ਤਾਂ ਕੋਈ ਚੰਗੀ ਗੱਲ ਨਹੀਂ।
ਮੁਕਾਬਲਾ ਕਿਸ ਦੇ ਨਾਲ ਮੰਨਦੇ ਹੋ? ਸਾਰੀਆਂ ਪਾਰਟੀਆਂ ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਨੇ, ਪੰਜ ਕੋਣਾ ਮੁਕਾਬਲਾ ਹੋਣ ਜਾ ਰਿਹਾ।
ਬੇਸਿਕਲੀ ਲੋਕ ਜਿਹੜੇ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਲੋਕ ਸਭਾ 'ਚ ਹੋਰ ਗੱਲਾਂ ਹੁੰਦੀਆਂ ਨੇ, ਜੇ ਛੋਟੀਆਂ ਇਲੈਕਸ਼ਨਸ ਆ ਜਾਂਦੀਆਂ ਨਗਰ ਨਿਗਮ ਦੇ, ਉਹ 'ਚ ਹੋਰ ਗੱਲਾਂ ਹੁੰਦੀਆਂ ਨੇ, ਤੇ ਜਿਹੜੀਆਂ ਵਿਧਾਨ ਸਭਾ ਦੀਆਂ ਇਲੈਕਸ਼ਨਸ ਨੇ ਉਹ ਹੋਰ ਤਰ੍ਹਾਂ ਦੀਆਂ ਹੁੰਦੀਆਂ ਨੇ। ਅੱਜ ਤੱਕ ਪੰਜਾਬ ਦੀਆਂ ਜਿਮਨੀਆਂ ਚੋਣਾਂ ਜਿੰਨੀਆਂ ਵੀ ਹੋਈਆਂ ਨੇ, ਉਹਨਾਂ ਤੇ ਇੱਕ ਰੁਝਾਨ ਰਿਹਾ ਵੀ ਜਿੱਥੇ ਲੱਗਿਆ ਦੱਬ ਕੇ ਸਰਕਾਰ ਨੇ ਮਤਲਬ ਬਾਈ ਇਲੈਕਸ਼ਨਾਂ ਖੋਹੀਆਂ ਨੇ, ਲੁੱਟੀਆਂ ਨੇ।
ਜੀ
ਤੇ ਮੈਂ ਕਹੂੰਗੀ ਕਿ ਦੋ ਹਜ਼ਾਰ ਚੌਦਾਂ ਬਾਈ ਇਲੈਕਸ਼ਨ ਤਲਵੰਡੀ ਸਾਬੋ ਜਿਹੜੀ ਹੋਈ, ਉਹਦਾ ਮੈਂ ਖੁਦ ਪ੍ਰੋਡਕਟ ਹਾਂ।
ਜੀ
ਤੇ ਉਹ ਇਲੈਕਸ਼ਨ ਵੀ ਐ ਇੱਕ ਤਰ੍ਹਾਂ ਦੀ ਡੰਡਾ ਚੜਾ ਕੇ, ਹਨਾ, ਬੂਥ ਕੈਪਚਰਿੰਗ ਕਰਕੇ ਇਸ ਤਰੀਕੇ ਨਾਲ ਲੁੱਟੀ ਲੁੱਟ ਕੇ ਉਹਨੂੰ ਜਿੱਤਿਆ ਗਿਆ ਸੀਗਾ। ਪਰ ਮੈਨੂੰ ਇਸ ਗੱਲ ਦਾ ਫਖਰ ਮਹਿਸੂਸ ਹੁੰਦਾ, ਮਾਣ ਮਹਿਸੂਸ ਹੁੰਦਾ ਕਿ ਸਾਡੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਸਰਕਾਰ ਆ ਜਿਹੜੀ ਫੇਅਰ ਐਂਡ ਫਾਈਨ ਫੈਸਲੇ ਕਰਦੀ ਆ। ਜਿਹੜੀ ਸਰਕਾਰ ਮਤਲਬ ਕੋਈ ਵੀ ਇਲੈਕਸ਼ਨ ਆਉਂਦਾ ਹੈ ਤਾਂ ਉੱਥੇ ਕਿਤੇ ਕਿਸੇ ਨੂੰ ਡਰਾਉਂਦੀ ਨਹੀਂ, ਕਿਸੇ ਨੂੰ ਧਮਕਾਉਂਦੀ ਨਹੀਂ, ਕਿਸੇ ਤੇ ਦਬਕਾ ਨਹੀਂ ਮਾਰਦੀ। ਔਰ ਸਭ ਤੋਂ ਵੱਡੀ ਗੱਲ, ਮਤਲਬ ਠੀਕ ਆ, ਪੰਜਾਬ ਦਾ ਇੱਕ ਇਹ ਵੀ ਦੁਖਾਂਤ ਬਣ ਚੁੱਕਿਆ ਕਿ ਪੰਜਾਬ ਉਸ ਨਸ਼ਿਆਂ ਦੀ ਦਲਦਲ ਦੇ ਵਿੱਚ ਧਸਦਾ ਜਾ ਰਿਹਾ। ਸੋ ਹੁਣੇ ਹੁਣੇ ਸੀਐਮ ਸਾਹਿਬ ਨੇ ਕਈ ਜਿਹੜੀਆਂ ਨਵੀਆਂ ਕਮੇਟੀਆਂ ਬਣਾ ਕੇ ਪ੍ਰੋਗਰਾਮਸ ਉਲੀਕੇ ਨੇ ਕਿ ਨਸ਼ਿਆਂ ਨੂੰ ਆਪਾਂ ਨਵੇਂ ਸਿਰੇ ਤੋਂ ਨੱਥ ਮਾਰੀਏ। ਸੋ ਉਹ ਵੀ ਹੋਇਆ, ਹਨਾ। ਤੇ ਮਤਲਬ ਨਸ਼ੇ ਨੂੰ ਗੁੱਡ ਬਾਏ ਕਰਕੇ ਅਸੀਂ ਸਿੱਧੇ ਲੋਕਾਂ ਦੇ ਕੋਲ ਪਹੁੰਚਦੇ ਹਾਂ, ਲੋਕਾਂ ਤੱਕ ਪਹੁੰਚ ਕਰਦੇ ਹਾਂ। ਮਤਲਬ ਇੱਕ ਉਹਨਾਂ ਦੀ ਕਚਹਿਰੀ 'ਚ ਇੱਕ ਇਹੀ ਆ, ਬਾਈ ਇਲੈਕਸ਼ਨ ਦਾ ਵੀ ਇਹੀ ਆ ਵੀ ਜੇ ਤੁਹਾਨੂੰ ਲੱਗਦਾ ਦੋ ਸਾਲਾਂ 'ਚ ਸਰਕਾਰ ਤੁਹਾਡੀਆਂ ਉਮੀਦਾਂ ਤੇ ਪੂਰੇ ਉਤਰੀ ਆ ਤਾਂ ਤੁਸੀਂ ਵੋਟ ਕਰੋ।
ਇਲਾਕੇ ਦੇ ਵਿੱਚ ਪਾਣੀ ਦੀ ਵੀ ਸਮੱਸਿਆ ਹੈ, ਸੀਵਰੇਜ ਦੀ ਵੀ ਸਮੱਸਿਆ ਹੈ, ਡਰੱਗ ਦੀ ਵੀ ਸਮੱਸਿਆ ਵੀ ਲੋਕ ਕੁਝ ਕਹਿ ਰਹੇ ਨੇ, ਕੁਝ ਕਹਿ ਰਹੇ ਨੇ ਕਿ ਦੜਾ ਸੱਟਾ ਲੈਟਰੀ ਦਾ ਕਾਰੋਬਾਰ ਵੀ ਪਰ ਪੂਰੇ ਸਿਖਰਾਂ ਤੇ ਚੱਲ ਰਿਹਾ।
ਹਾਂ, ਮੈਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਸੀਵਰੇਜ ਦੀ ਸਮੱਸਿਆ ਹੈਗੀ ਆ ਪੰਜਾਬ 'ਚ, ਨਸ਼ਿਆਂ ਦੀ ਸਮੱਸਿਆ ਹੈਗੀ ਆ ਪੰਜਾਬ 'ਚ, ਬਾਕੀ ਛੋਟੀਆਂ-ਮੋਟੀਆਂ ਸਮੱਸਿਆ ਆਫ ਕੋਰਸ ਉਹ ਵੀ ਹੋਣਗੀਆਂ। ਉਹਦੇ ਮੈਂ ਪਹਿਲਾਂ ਹੀ ਗੱਲ ਕਹਿ ਚੁੱਕੀ ਹਾਂ ਕਿ ਇੱਕ ਮੈਂ ਜਿਹੜਾ ਫੀਲ ਕੀਤਾ ਕਿ lack of communication, lack of coordination ਜਿਹੜਾ ਇਰਪਟ ਹੋਇਆ ਬਿਟਵੀਨ ਬਿਊਰੋਕ੍ਰੇਸੀ ਐਂਡ ਬਿਟਵੀਨ ਸਾਡੀ ਗਵਰਨਮੈਂਟ, ਜਿਹਦੇ ਕਰਕੇ ਵੱਡਾ ਨੁਕਸਾਨ, ਵੱਡਾ ਡੈਂਟ ਜਿਹੜਾ ਪਿਛਲੀਆਂ ਆ ਲੋਕ ਸਭਾ ਇਲੈਕਸ਼ਨ ਲੰਘ ਕੇ ਗਈ ਆ ਉਹਦੇ 'ਚ ਪਈ ਹੈ, ਹਨਾ। ਸੋ ਸੀਵਰੇਜ ਦੀ ਸਮੱਸਿਆ ਕੋਈ ਇਹ ਤਾਂ ਹੈ ਨਹੀਂ ਕਿ ਸਰਕਾਰ ਬਣੀ ਤੇ ਸਾਡੀ ਸਰਕਾਰ ਨੇ ਸੀਵਰੇਜ ਦੀ ਸਮੱਸਿਆ ਦਿੱਤੀ। ਠੀਕ ਆ, ਉਹ ਸੀਵਰੇਜ ਦੀ ਸਮੱਸਿਆ ਤਾਂ ਤੁਰੀ ਆਉਂਦੀ ਆ। ਮਤਲਬ ਉਹ ਸੀਵਰੇਜ ਜਦੋਂ ਕਿਸੇ ਵੀ ਸ਼ਹਿਰ ਦੇ ਵਿੱਚ ਕੋਈ ਮਤਲਬ ਪਲੈਨਿੰਗ ਦੇ ਤਹਿਤ ਉਹਨੂੰ ਪਾਉਂਦਾ ਆ ਤਾਂ ਪਲੈਨਿੰਗ ਇੰਨੀ ਕੁ ਜ਼ਬਰਦਸਤ ਹੋਣੀ ਚਾਹੀਦੀ ਹੁੰਦੀ ਆ ਕਿ ਜਿੱਥੇ ਪਤਾ ਹੋਵੇ ਕਿ ਸੌ ਸਾਲ ਨੈਕਸਟ ਜਨਰੇਸ਼ਨ ਜਿਹੜੀ ਆ ਇੱਥੇ ਜੇ ਅਸੀਂ ਇੱਥੋਂ ਸੀਵਰੇਜ ਪਾਸ ਕਰਦੇ ਹਾਂ ਤਾਂ what will be next, ਕੀ ਹੋਊਗਾ ਇੱਥੇ। ਸੋ ਉਹਨਾਂ ਚੀਜ਼ਾਂ ਬਣੀ ਬਿਨਾਂ ਧਿਆਨ ਦਿੱਤੇ ਹੋਏ ਜਿਹੜੀਆਂ ਇਹ ਸਾਰੀਆਂ ਸਰਕਾਰਾਂ ਨੇ sewerage planning and all and all ਕੀਤਾ ਹੈ ਤੇ ਜਿਹੜਾ ਅੱਜ ਪੂਰੀ ਤਰ੍ਹਾਂ ਨਾਲ ਫਲਾਪ ਸ਼ੋਅ ਆ। ਔਰ ਜਿਹਦੇ ਤੁਹਾਡੇ ਵਾਲੀ ਗੱਲ ਉਹੀ ਆ ਗਈ ਕਿ ਸੀਵਰੇਜ ਫਲਾਪ ਸ਼ੋਅ ਹੋ ਗਿਆ ਤੇ ਉੱਥੇ ਹੁਣ ਪੈਂਦੀਆਂ ਕਿਹਨੂੰ ਨੇ? ਜਿਹਦੀ ਸਰਕਾਰ ਆ।
ਸੋ ਠੀਕ ਆ, ਲੋਕ ਆਪਣੀ ਜਗ੍ਹਾ ਠੀਕ ਨੇ, ਪਰ ਅਸੀਂ ਇੱਕ ਗੱਲ ਕਹਾਂਗੇ ਕਿ ਉਹ ਸਿਸਟਮ ਨਸ਼ਿਆਂ ਦਾ ਸਿਸਟਮ ਆ ਜੇ ਦਿੱਤਾ ਤਾਂ ਪੁਰਾਣੀਆਂ ਸਰਕਾਰਾਂ ਨੇ, ਸੀਵਰੇਜ ਮਾੜੇ ਖਸਤੇ ਹਾਲੇ ਦਿੱਤੀਆਂ ਤਾਂ ਪੁਰਾਣੀਆਂ ਸਰਕਾਰਾਂ ਨੇ। ਜੇ ਅਸੀਂ ਕਹੀਏ ਸਕੂਲ ਹੋ ਗਿਆ, ਐਜੂਕੇਸ਼ਨ ਹੋ ਗਿਆ, ਹਸਪੀਟਲਸ ਹੋ ਗਏ, ਸਿਹਤ ਸੇਵਾਵਾਂ ਹੋ ਗਈਆਂ, ਕਿੱਥੋਂ ਕਰਪਸ਼ਨ ਹੋਈ ਹੈ ਉਹਨਾਂ ਦੀ? ਪੁਰਾਣੀਆਂ ਸਰਕਾਰਾਂ ਤੋਂ ਹੀ ਹੈ। ਠੀਕ ਆ, ਉਹਦਾ ਹਰਜਾਨਾ ਭੁਗਤਣਾ ਪੈ ਰਿਹਾ, ਲੋਕਾਂ ਨੇ ਵੋਟਾਂ ਪਾਈਆਂ ਨੇ, ਹੱਕਦਾਰ ਨੇ, ਉਹ ਸਾਨੂੰ ਜੋ ਮਰਜ਼ੀ ਕਹਿ ਸਕਦੇ ਆ, ਉਹਨਾਂ ਦਾ ਰਾਈਟ ਆ।
ਸੁਨੀਲ ਜਾਖੜ, ਮੈਂ ਹੁਣੇ ਸੁਣ ਰਿਹਾ ਸੀ ਉਹਨਾਂ ਦਾ ਸੰਬੋਧਨ, ਹੁਣੇ ਆ ਕੇ ਗਏ ਨੇ ਜਲੰਧਰ। ਉਹ ਕਹਿੰਦੇ ਕਿ ਭਾਈਚਾਰਕ ਸਾਂਝ ਨੂੰ ਖਤਰਾ ਪੰਜਾਬ ਦੇ ਵਿੱਚ, ਬੀਜੇਪੀ ਇਕਲੌਤੀ ਅਜਿਹੀ ਪਾਰਟੀ ਆ ਜਿਹੜੀ ਭਾਈਚਾਰਕ ਸਾਂਝ ਨੂੰ ਮਜ਼ਬੂਤ ਰੱਖ ਸਕਦੀ ਆ।
ਨਹੀਂ, ਦੇਖੋ, ਮੈਂ ਬਿਲਕੁਲ ਮੇਰਾ ਕੰਟਰਾਡਿਕਟਰੀ ਸਟੇਟਮੈਂਟ ਆ ਉਹਨਾਂ ਤੋਂ, ਜਾਖੜ ਸਾਹਿਬ ਤੋਂ। ਅਗਰ ਉਹਨਾਂ ਨੇ ਇਹੋ ਜਿਹੀ ਗੱਲ ਕੀਤੀ ਹੈ, ਅਸੀਂ ਤਾਂ ਸਰਕਾਰ ਉਹ ਸਰਕਾਰ ਆ ਜਿਹੜੀ ਹਮੇਸ਼ਾ ਇਸ ਗੱਲ ਤੇ ਭਲਾ ਚਾਹੁੰਦੀ ਆ, ਫੋਕਸ ਕਰਕੇ ਰੱਖਦੀ ਹੈ ਕਿ ਸਾਡੀ ਭਾਈਚਾਰਕ ਸਾਂਝ ਆ ਜਿਹੜੀ ਇਨ ਬਿਨ ਬਣੀ ਰਹੇ, ਹਨਾ। ਮਤਲਬ ਕਿਸਾਨਾਂ ਨੇ ਇੰਨਾ ਤਸ਼ੱਦਦ ਹੰਢਾਇਆ, ਕਿਸਾਨ ਲਗਾਤਾਰ ਦੋ ਦੋ ਸਾਲ, ਡੇਢ ਡੇਢ ਸਾਲ ਧਰਨਿਆਂ ਤੇ ਬੈਠੇ ਰਹੇ, ਔਰ ਕਿਸ ਤਰੀਕੇ ਦੇ ਨਾਲ ਉਹ ਸਾਰਾ ਕੁਝ ਪਤਾ ਕਿ ਜੇ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਨੂੰ ਜਾਂ ਇੱਕ ਇੱਕ ਗਰੁੱਪ ਦੀ ਮੋਬਿਲਾਈਜੇਸ਼ਨ ਇੱਕ ਪਾਸੇ ਨੂੰ ਤੋਰਨੀ ਸ਼ੁਰੂ ਕੀਤੀ ਤਾਂ ਉਹਦਾ ਜਿਹੜਾ ਪੜਾਅ ਸ਼ੁਰੂ ਹੁੰਦਾ ਨਾ ਬੀਜੇਪੀ ਤੋਂ ਹੋਇਆ ਸੀਗਾ, not from Aam Aadmi Party. Aam Aadmi Party is the only party, ਭਾਵੇਂ ਦਿੱਲੀ ਹੋਵੇ, ਪੰਜਾਬ ਹੋਵੇ, ਪੂਰੇ ਦੇਸ਼ ਭਰ ਦੇ ਵਿੱਚ ਜਿਹੜੀ ਇੱਕ ਪੀਸ ਨੂੰ ਮੇਨਟੇਨ ਰੱਖਣ ਦੇ ਵਿੱਚ ਸਭ ਤੋਂ ਜ਼ਿਆਦਾ ਮੈਂ ਕਹੂੰਗੀ ਪੋਜ਼ਿਟਿਵਿਟੀ ਨਾਲ ਕੰਮ ਕਰਦੀ ਹੈ।
ਇਸ ਤੋਂ ਇਲਾਵਾ ਜਿਹੜੇ ਲੋਕ ਸਭਾ ਚੋਣਾਂ ਦੇ ਨਤੀਜੇ ਆਏ ਨੇ, ਉਹਨਾਂ ਦੀ ਸਮੀਖਿਆ ਕੀਤੀ, ਕਿੱਥੇ ਕਮੀ ਰਹਿ ਗਈ, ਕਿ ਵਰਕਰਾਂ ਤੱਕ ਉਹ ਗੱਲ ਨਹੀਂ ਪਹੁੰਚੀ, ਲੋਕਾਂ ਤੱਕ ਸਕੀਮਾਂ ਨਹੀਂ ਪਹੁੰਚੀ, ਕੀ ਕਾਰਨ ਬਣੇ, ਸਮੀਖਿਆ ਕੀਤੀ ਸੀ?
ਬਿਲਕੁਲ ਬਿਲਕੁਲ ਬਿਲਕੁਲ, ਤੁਹਾਡੀ ਗੱਲ ਇਹ ਸਹੀ ਆ। ਅਸੀਂ ਆਲਰੇਡੀ ਇਹਦੇ ਤੇ ਸਾਡੀਆਂ ਮੀਟਿੰਗਸ ਜਿਹੜੀਆਂ ਹੋ ਚੁੱਕੀਆਂ ਨੇ, ਜਿੱਥੇ ਮੈਂ ਪਹਿਲਾਂ ਹੀ ਗੱਲ ਸ਼ੁਰੂ ਕੀਤੀ ਸੀਗੀ ਕਿ ਜਦੋਂ ਵੀ ਕੋਈ ਇਲੈਕਸ਼ਨ ਹੁੰਦੀ ਆ ਤਾਂ ਲੋਕ ਸਭ ਤੋਂ ਪਹਿਲਾਂ ਤਾਂ ਇਹ ਦੇਖਦੇ ਨੇ ਕਿ ਇਲੈਕਸ਼ਨ ਸਾਡੇ ਇਹ ਪੰਜਾਬ ਦਾ ਇਲੈਕਸ਼ਨ ਆ, ਪੰਜਾਬ ਸਰਕਾਰ ਨੂੰ ਸਮਰਪਿਤ ਹੋ ਕੇ ਚੱਲ ਰਿਹਾ ਜਾਂ ਫਿਰ ਸੈਂਟਰ ਨੂੰ ਸਮਰਪਿਤ ਹੋ ਕੇ ਚੱਲ ਰਿਹਾ ਜਾਂ ਜਾਂ ਦੇਸ਼ ਦਾ ਕੀ ਸਿਨੈਰੀਓ ਹੋਊਗਾ। ਲੋਕ ਸਭਾ ਟੋਟਲੀ ਅਲੱਗ ਆ ਵਿਧਾਨ ਸਭਾ ਤੋਂ। ਤੇ ਜੇ ਆਪਾਂ ਸਮੀਖਿਆ ਦੀ ਗੱਲ ਕਰਨ ਲੱਗ ਜਾਈਏ ਤਾਂ ਜਿਹੜੀ ਸਭ ਤੋਂ ਵੱਡਾ ਪੁਆਇੰਟ ਜਿਹੜਾ ਮੈਨੂੰ ਦਿਖਿਆ ਉਹ ਹੀ ਸੀਗਾ ਕਿ ਜਿੱਥੇ ਲੈਕ ਆਫ ਕੋਆਰਡੀਨੇਸ਼ਨ ਆ between bureaucracy and between government, between M L As, between ਜਿਹੜੇ ਸਾਡੇ ਅਹੁਦੇਦਾਰ ਆ ਉਹਨਾਂ ਦੇ ਵਿੱਚ।
ਜੀ।
ਤੇ ਉਹ maybe that was out of ਕਿ ਜਿੱਥੇ ਸਾਡੇ ਸਾਰਿਆਂ ਦਾ ਕਹੂੰਗੀ ਕਿ ਸਾਡੇ ਐਮਐਲਏ ਸਾਹਿਬਾਨ ਕਈ ਸਾਥੀ ਨਵੇਂ ਨੇ ਜਿਨ੍ਹਾਂ ਦਾ ਉਹ ਐਕਸਪੀਰੀਅੰਸ ਮੈਟਰ ਕਰਦਾ, ਕਈ ਚੀਜ਼ਾਂ ਨੇ ਮਤਲਬ ਉੱਤੇ ਦੇਖਣ ਵਾਲੀਆਂ ਨੂੰ ਉਹਨੂੰ ਬੈਲੈਂਸ ਕਿਵੇਂ ਕਰਨਾ ਗਾ। ਸੋ ਜੇ ਲੋਕਾਂ ਨੇ ਸੇਵਾ ਦਿੱਤੀ ਹੈ ਤਾਂ ਸੇਵਾ 'ਚ ਹਾਜ਼ਰ ਹਾਂ ਔਰ ਉਹਨਾਂ ਨੂੰ ਸੁਧਾਰ ਕੇ ਅਸੀਂ ਅੱਗੇ ਵੱਧ ਕੇ ਤੁਰਾਂਗੇ।
ਮੈਮ, ਨੀਟ ਦੇ ਪੇਪਰ ਨੂੰ ਲੈ ਕੇ ਬੜਾ ਵਿਵਾਦ ਚੱਲ ਰਿਹਾ ਪੂਰੇ ਭਾਰਤ ਦੇ ਵਿੱਚ, ਤੁਸੀਂ ਵੀ ਇੱਕ ਪ੍ਰੋਫੈਸਰ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ ਇਹ ਜਿਹੜਾ ਵਿਵਾਦ ਹੁਣ ਖੜਾ ਹੋਇਆ ਪੇਪਰਾਂ ਨੂੰ ਲੈ ਕੇ?
ਮਤਲਬ ਮੈਂ ਹਮੇਸ਼ਾ ਇੱਕ ਗੱਲ ਇਹਦੇ 'ਚ ਫੀਲ ਕੀਤੀ ਹੈ, ਦੇਖੋ ਮਤਲਬ ਜਿਹੜਾ ਸਟੂਡੈਂਟ ਮਿਹਨਤ ਕਰਦਾ, ਮਤਲਬ ਤਾਂ ਮੈਨੂੰ ਇਹ ਲੱਗਦਾ ਕਿ ਉਸੇ ਦਾ ਹੱਕ ਬਣਦਾ ਹੁੰਦਾ ਆ। ਸੋ ਪੇਪਰ ਲੀਕ ਹੋਣੇ, ਪੇਪਰ ਸਮੇਂ ਤੋਂ ਪਹਿਲਾਂ ਆਊਟ ਕਰ ਦੇਣੇ, ਤਾਂ ਇਹ ਮੈਂ ਕਹੂੰਗੀ ਬਹੁਤ ਵੱਡਾ ਘਾਣ ਆ ਜਿਹੜਾ ਸਾਡੇ ਯੂਥ ਨਾਲ ਕੀਤਾ ਜਾ ਰਿਹਾ, ਜਿਹੜਾ ਸਾਡੇ ਐਜੂਕੇਸ਼ਨ ਸਿਸਟਮ ਨਾਲ ਕੀਤਾ ਜਾ ਰਿਹਾ, ਤੇ ਇਹ ਬਹੁਤ ਮਾੜੀ ਗੱਲ ਆ, ਕਿਉਂਕਿ ਜਿਹਨੇ ਜ਼ਿੰਦਗੀ ਲਾਈ ਹੁੰਦੀ ਹੈ, ਜਿਹੜਾ ਪੜ੍ਹਿਆ ਹੁੰਦਾ, ਜਿਹਨੇ ਅੱਖਾਂ ਕਾਲੀਆਂ ਕੀਤੀਆਂ ਹੁੰਦੀਆਂ, ਇਹਦੀ ਵੈਲਿਊ ਤਾਂ ਫਿਰ ਉਹੀ ਜਾਣਦਾ ਹੈ।
ਬਹੁਤ ਬਹੁਤ ਧੰਨਵਾਦ।
Thank you so much.
ਇਹ ਸਨ ਆਮ ਆਦਮੀ ਪਾਰਟੀ ਦੇ ਚੀਫ ਵਿਪ ਪ੍ਰੋਫੈਸਰ ਬਲਜਿੰਦਰ ਕੌਰ, ਜਿਨ੍ਹਾਂ ਨੇ ਕਿਹਾ ਕਿ ਲੋਕਾਂ ਤੱਕ ਆਪਣੇ ਮਸਲੇ ਲੈ ਕੇ ਜਾਵਾਂਗੇ, ਜੋ ਸਰਕਾਰ ਨੇ ਗਰੰਟੀਆਂ ਦਿੱਤੀਆਂ ਨੇ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਵਾਵਾਂਗੇ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਭੋੜੇ, Rozana Spokesman ਟੀਵੀ, ਜਲੰਧਰ।